ਨਾ ਤਮਾਸ਼ੇ ਕਰੋ ਨਾ।
ਬਣਵਾ ਲਈ ਹੋਈ ਹੈ ਪੂਰੀ ਇਹਨੇ।
ਮੈਂ ਨਹੀਂ ਇਕੱਠਾ ਕੀਤਾ, ਤੁਸੀਂ ਕਰਾਇਆ, ਤੁਸੀਂ ਕਰਾਇਆ।
ਹੈਲੋ, ਆ ਇਹਦੀ ਸਿਸਟਰ ਹੈ ਜੀ, ਮੈਂ ਉਹਨਾਂ ਨੂੰ ਫੋਨ ਕਰ ਰਿਹਾ। ਹੈਲੋ।
ਯਾਰ ਪਲੀਜ਼ ਇੱਧਰ ਤਮਾਸ਼ਾ ਨਾ ਕਰੋ ਭਾਜੀ, ਪਲੀਜ਼ ਵੀਡੀਓਜ਼ ਨਾ ਬਣਾਓ ਸਾਡੇ ਪਰ।
ਹਾਂਜੀ, ਸੌ ਬੰਦਾ ਇਕੱਠਾ ਕਰ ਲਿਆ ਜੀ, ਉਸ ਵੀਡੀਓ ਬਣਵਾ ਲਈ ਹੈ, ਦਸ ਲੋਕਾਂ ਦੀ ਵੀਡੀਓ ਬਣੀ। ਇਹਨੇ ਮੈਨੂੰ ਰੋਕਿਆ ਪਤਾ ਕਿੱਦਾਂ ਕਿੱਦਾਂ ਸਾਰੇ ਨੂੰ ਕਹਿ ਕੇ ਕਿ ਮੇਰਾ ਪਰਸ ਖੋ ਕੇ ਭੱਜ ਰਿਹਾ ਸੀ।
ਵਿਜੇ, ਮੈਂ ਨਹੀਂ ਕਿਹਾ, ਝੂਠ ਨਾ ਬੋਲੋ। ਮੈਂ ਨਹੀਂ ਕਿਹਾ ਬੋਲੇ ਨਹੀਂ।
ਆ ਆ ਬੱਚਾ ਉਹਨਾਂ ਨਾਲ ਕਰ ਲਓ ਭਾਜੀ, ਗੱਲ ਕਰੋ, ਦੱਸੋ ਉਹਨਾਂ ਨੂੰ।
ਕੀ ਹੋਇਆ ਕੀ ਹੋਇਆ ਕੀ ਹੈ ਭਾਜੀ? ਹੋਇਆ ਕੀ ਆ?
ਭਾਜੀ, ਪਲੀਜ਼ ਵੀਡੀਓ ਬੰਦ ਕਰ ਦਿਓ, ਪਰਸਨਲ ਮੈਟਰ ਹੈ,
ਭਾਜੀ, ਧੱਕਾ ਕਰਦੀ, ਮੇਰਾ ਫੋਨ ਖੋਂਦੀ ਪਈ ਹੈ।
ਮੈਮ ਮੈਂ ਮੀਡੀਆ ਤੋਂ, ਤੁਸੀਂ ਹੁੱਲਾ ਗਿੱਲਾ ਕਰ ਰਹੇ ਹੋ ਤਾਂ ਕਰਕੇ।
ਪਲੀਜ਼ ਨਾ ਕਰੋ ਭਈਆ, ਪਲੀਜ਼ ਨਾ ਕਰੋ, ਨਾ ਕਰੋ, ਪਲੀਜ਼ ਨਾ ਕਰੋ ਭਾਜੀ, ਪਰਸਨਲ ਮੈਟਰ ਹੈ, ਪਲੀਜ਼ ਨਾ ਕਰੋ।
ਕੀ ਹੋਇਆ ਕੀ ਹੈ ਭਾਜੀ, ਦੱਸੋ।
ਭਾਈ, ਧੱਕਾ ਕਰਦੀ ਮੇਰੇ ਨਾਲ ਯਾਰ।
ਐਵੇਂ ਚੁੱਪ।
ਇਹਨੇ ਮੈਨੂੰ ਇੰਗੇਜਮੈਂਟ ਹੋਈ ਸੀਗੀ ਤੇ ਰੋਕਾ ਹੋਇਆ ਸੀਗਾ।
ਵਾਈਫ ਹੈ, ਵਾਈਫ, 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 ਵਾਈਫ।
ਇਹ ਧੱਕੇ ਨਾਲ ਵਿਆਹ ਕਰਾ ਵਿਆਹ ਕਰਕੇ ਰਹਿ ਰਹੀ ਹੈ ਕਿ ਵਿਆਹ ਹੋਇਆ, ਵਿਆਹ ਹੋਇਆ। ਹਾਂ, ਚੂੜਾ ਪਾਇਆ ਕਿ ਰੈਂਟ ਤੇ ਰੂਮ ਨਹੀਂ ਦੇਣਾ ਸੀ ਉਹਨਾਂ ਨੇ।
ਮੇਰੀ ਮਾਂ ਵੀ ਝੂਠ ਬੋਲ ਰਹੀ ਹੈ, ਮੇਰੀ ਮਾਂ ਝੂਠ ਬੋਲ ਰਹੀ ਹੈ।
ਹਾਂ, ਵੀਡੀਓ ਭਾਜੀ, ਵਿਆਹ ਦੀਆਂ ਵੀਡੀਓ ਬਣਵਾ ਲਵੇ।
ਭਾਜੀ, ਇੱਧਰ ਮੇਰੀ ਗੱਲ ਸੁਣੋ।
ਤੈਨੂੰ ਤੈਨੂੰ ਕੀ ਹੁੰਦਾ? ਬੋਲਣ ਦੀ ਅਕਲ ਹੈ ਨਹੀਂ ਕਿ ਤੈਨੂੰ?
ਬੋਲ, ਕਿੰਨੇ ਬੋਲਿਆ?
ਉਹ ਪਾਗਲ ਜੀ ਨਾ ਹੋਵੇ ਤਾਂ।
ਕੌਣ ਬੋਲਿਆ? ਦੀਦੀ, ਏਦਾਂ ਕਿਉਂ ਬੋਲਦੇ ਪਏ ਹੋ ਯਾਰ? ਏਦਾਂ ਕਿਉਂ ਬੋਲਦੇ ਪਏ ਹੋ? ਦੀਦੀ, ਪਲੀਜ਼ ਏਦਾਂ ਨਾ ਬੋਲੋ
ਤੂੰ ਕੌਣ ਆ? ਤੇਰਾ ਕੀ ਲੈਣਾ ਦੇਣਾ ਵਿੱਚੋਂ? ਤੂੰ ਕਿੱਥੋਂ ਬੋਲਦਾ
ਇਹਦੀ ਇਹ ਤੇ ਸਾਰੇ
ਯਾਰ।
ਪਿਆ ਵਾ?
ਏਦਾਂ ਹੀ ਨੇ ਜੀ ਫੈਮਿਲੀ ਵਾਲੇ।
ਭਾਜੀ, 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 ਇਹਨਾਂ ਨੇ ਅਗਰੈਸਿਵ ਕੀਤਾ ਹੋਇਆ ਉਹਨਾਂ ਨੇ, ਇਹਨਾਂ ਨੇ
ਤੇ
ਕਿਸੇ ਨੇ ਕੀਤਾ ਹੈ ਭਾਈ।
ਅਗਰੈਸਿਵ।
ਮੈਡਮ, ਮੈਂ ਥੋੜੀ ਕੀਤਾ, ਬਦਤਮੀਜੀ ਨਾਲ ਗੱਲ ਕਰਦੇ।
ਅੱਛਾ ਠੀਕ ਹੈ ਭਾਜੀ, ਇਹ ਬੋ- ਇਹਨਾਂ ਨੇ ਅਗਰੈਸਿਵ ਕੀਤਾ।
ਮੈਂ ਕੱਲ ਹੀ ਗੱਲ ਕਰਾਂ, ਮੈਂ ਕਿਉਂ ਕਰਾਂ ਗੱਲ?
ਆ ਛੱਡ, ਆ ਛੱਡ ਮੇਰਾ ਫੋਨ ਦੇ ਮੇਰਾ।
ਅਕਲ ਹੈ ਨਹੀਂ ਬੋਲਣ ਦੀ।
ਭਾਜੀ, ਫੋਨ ਲੈ ਕੇ ਦੋ ਮੇਰਾ।
ਫੋਨ ਏਦਾਂ ਮੈਂ ਕਿਹਨੂੰ ਕਿਹਾ?
ਭਾਜੀ, ਫੋਨ ਦੇ, ਫੋਨ ਦੇ ਮੇਰਾ, ਫੋਨ ਦੇ,
ਰੁਕ ਜਾਓ, ਰੁਕ ਜਾਓ, ਤੇ ਜਾਓ ਨਾ,
ਮੈਡਮ, ਉਹਨਾਂ ਦਾ ਫੋਨ ਤਾਂ
ਫੋਨ ਦੇ,
ਰੁਕ
ਦੇ ਦਿਓ।
ਫੋਨ ਦੇ ਮੇਰਾ, ਫੋਨ ਦੇ।
ਜਾਓ, ਰੁਕ ਜਾਓ, ਦੇਵੀਆਂ ਨਾ।
ਫੋਨ ਚੋਰ ਹੈ।
ਭੱਜੋ ਨਾ, ਭੱਜੋ ਨਾ, ਭੱਜੋ ਨਾ, ਭੱਜੋ ਨਾ। ਸਾਰਿਆਂ ਨੂੰ ਆਣ, ਫਿਰ ਸਾਰਿਆਂ ਨੂੰ ਆਣ, ਸਾਰਿਆਂ ਨੂੰ ਆਣ।
ਫੋਨ ਨਹੀਂ ਖੋਣਾ ਮੇਰਾ। ਹਾਂ,
ਦੀਦੀ ਪਲੀਜ਼, ਆ ਦੇਖੋ, ਉਹ ਕਹਿੰਦਾ ਪਿਆ ਵਿਆਹ ਨਹੀਂ ਹੋਇਆ।
ਚੰਗਾ ਸੁਣਦਾ ਭਾਈ।
ਆ ਦੇਖਿਓ ਜਰਾ ਦੀਦੀ, ਪਲੀਜ਼।
ਆਏ ਨੇ। ਹਾਂ, ਕਰ ਫੋਨ ਦੁਬਾਰਾ।
ਉਹਨਾਂ ਨੇ ਕਿਹਾ ਹੈਗਾ।
ਕੋਈ ਨਾ।
ਤੁਹਾਡਾ ਕੋਈ ਮੈਡਮ ਆਪਣਾ ਹੀ ਬੰਦਾ ਨਹੀਂ ਸੁਣਦਾ ਪਿਆ, ਉਹਦੇ ਖਿਲਾਫ ਜਾ ਰਿਹਾ।
ਮੈਂ ਤੈਨੂੰ ਕਿਹਾ ਭਾਜੀ, ਮੇਰੇ ਮੰਮੀ ਆ ਜਾਣਗੇ, ਰੁਕ ਜਾਓ। ਇਹ ਆਪਣੇ ਮੰਮੀ,
ਭਾਜੀ, ਮੰਮੀ ਵੀ ਨਾਲ ਹੀ ਨੇ ਇਹਨਾਂ ਦੇ।
ਮੰਮੀ ਆ ਜਾਣਗੇ।
ਹੱਦ ਹੈ ਦੱਸ।
ਮੇਰੇ ਮੰਮੀ ਪ੍ਰੂਫ ਦਿਖਾ ਦੇਣਗੇ।
ਕੋਈ ਨਾ, ਦਿਖਾ ਦੇਣ, ਕੋਈ ਨਾ। ਹਾਂ, ਮੈਨੂੰ ਵਿਆਹ ਦਾ ਪ੍ਰੂਫ ਦਿਖਾ ਦੇਣ, ਵਿਆਹ ਦਾ।
ਚੱਲ ਪੈ, ਕੋਈ ਗੱਲ ਨਹੀਂ, ਤੂੰ ਪੁਲਿਸ ਹੀ ਬੁਲਾ। ਹੈਲੋ ਮੰਮੀ, ਉਹ ਮੁਕਰਦਾ ਪਿਆ ਹੈਗਾ ਵਿਆਹ ਤੋਂ, ਮੈਨੂੰ ਦੇਖ ਲਓ ਮੰਮੀ ਇੱਧਰ ਫਿਰੋਜ਼। ਮੰਮੀ, ਉਹਦੇ ਕਹਿਣ ਨਾਲ ਕੁਝ ਨਹੀਂ ਹੁੰਦਾ, ਇੱਥੇ ਭੀੜ ਇਕੱਠੀ ਕਰ ਲਈ ਉਹਨੇ, ਜਲਦੀ ਆਓ।
ਹਾਂ, ਬੁਲਾ।
ਫਿਰੋਜ਼ ਗਾਂਧੀ, ਮੰਮੀ, ਫਿਰੋਜ਼ ਗਾਂਧੀ ਮਾਰਕੀਟ ਆ ਜਾਓ, ਇਹਨੇ ਤਮਾਸ਼ਾ ਕੀਤਾ ਹੈ, ਨਾਰਮਲ ਗੱਲ ਨਹੀਂ ਹੈਗੀ।
ਹਾਂ, ਲਾਓ। ਇਹਦੀ ਮੰਮੀ ਖੁਦ ਨਹੀਂ ਆ ਰਹੀ ਜੀ ਸੁਣ ਕੇ ਇਹਦੀ।
ਉਹ ਦੇਖ ਲਓ ਕੀ ਕਹਿੰਦਾ ਪਿਆ, ਕਹਿੰਦਾ ਇਹਦੀ ਮਾਂ ਤਾਂ ਖੁਦ ਨਹੀਂ ਆ ਰਹੀ। ਮੰਮੀ, ਉਹ ਕਹਿੰਦਾ ਪਿਆ ਇਹਦੀ ਮੰਮ- ਹਾਂ, ਉਹ ਕਹਿੰਦੇ ਤੇਰੇ ਕਹਿਣ ਨਾਲ ਕੁਝ ਨਹੀਂ ਹੁੰਦਾ।
ਕੋਈ ਨਾ, ਬੁਲਾ ਲਾ ਫਿਰ।
ਮੰਮੀ ਪਲੀਜ਼ ਆ ਜਾਓ,
ਐਲਬਮ ਲੈ ਕੇ ਆ ਜਾਓ, ਵਿਆਹ ਦੀ ਐਲਬਮ ਲੈ ਕੇ।
ਉਹ ਤਾਂ ਫਿਰ ਮੈਡਮ ਕਿਸੇ ਦੇ ਕਹਿਣ ਨਾਲ ਵੀ ਨਹੀਂ ਹੁੰਦਾ।
ਹਾਂ,
ਮੰਮੀ ਆ ਜਾਓ। ਅੰਦਰ ਕਿੱਦਾਂ ਆ ਹੀ ਨਹੀਂ ਰਿਹਾ, ਇਹ ਤਮਾਸ਼ਾ ਕਰਦਾ ਪਿਆ ਅੰਦਰ।
ਘਰੇ ਲੈ ਕੇ ਆਓ ਕਹਿੰਦੀ।
ਹਾਂ ਮੰਮੀ
ਹਾਂ
ਤੁਸੀਂ ਇੱਧਰੋਂ ਦੀ ਜਾ ਕਿੱਥੇ ਆਪਣੇ ਘਰੇ ਜਾ ਰਹੇ ਹੋ?
ਕਹਿੰਦੇ ਵੀ ਘਰ ਆ ਜਾ।
ਭਾਈ, ਮੈਂ ਆਪਣੇ ਘਰੇ ਜਾ ਰਿਹਾ
ਤੂੰ ਜਾ ਕਿੰਨੇ ਦੇ, ਸਾਡਾ ਘਰ ਉੱਧਰ ਹੈ।
ਫੇਰ ਕੀ ਦਿੱਕਤ
ਤੇ ਮੈਂ ਨਹੀਂ ਜਾਣਾ ਤੇਰੇ ਨਾਲ।
ਏਦਾਂ ਨਾ ਕਰ
ਹਾਂ, ਨਹੀਂ ਜਾਣਾ, ਕੀ ਗੱਲ ਹੈ? ਹੱਦ ਹੈ ਦੱਸ।
ਮੈਡਮ? ਕੋਈ ਜ਼ਬਰਦਸਤੀ ਥੋੜੀ, ਅਗਲੇ ਨੇ ਨਹੀਂ ਜਾਣਾ ਤੁਹਾਡੇ ਨਾਲ।
ਭਾਜੀ, ਮੇਰਾ ਹਸਬੈਂਡ ਆ ਉਹ,
ਭਾਜੀ, ਕੋਈ ਹਸਬੰਡ ਨਹੀਂ ਹੈਗਾ।
ਤੇ ਉਹ ਉਹ ਕਹਿੰਦਾ ਵੀ ਮੈਂ ਘਰੇ ਜਾ ਰਿਹਾ, ਤੁਸੀਂ ਉਹਨੂੰ ਘਰੇ ਵੀ ਨਹੀਂ ਜਾਣ ਦੇ ਰਹੇ।
ਹਸਬੈਂਡ ਆ ਉਹ ਮੇਰਾ। ਘਰ ਆਪਣਾ ਇੱਕੋ ਹੀ ਹੈ। ਉਹਨੇ ਉਧਰੋਂ ਵੀ ਕਢਾ ਲਿਆ ਮੈਨੂੰ, ਮੈਨੂੰ ਹੁਣ ਛੱਡ ਕੇ ਜਾ। ਮੈਂ ਮੇਰੀ ਕੋਈ ਲੜਾਈ ਹੈ ਹੀ ਨਹੀਂ।
ਭਾਜੀ, ਮੈਂ ਕੁਛ ਨਹੀਂ ਕਢਾਇਆ, ਇਹ ਆਪੇ ਆਪ ਵੀ ਕੱਲੀ ਹੀ ਰਹਿ ਰਹੀ ਹੈ।
ਆਪ ਝੂਠ ਨਾ ਬੋਲ।
ਹਾਂ, ਕੋਈ ਨਾ, ਕੋਈ ਨਾ, ਬਣਵਾ ਲੈ ਵੀਡੀਓ।
ਚੱਲ ਵੀਡੀਓ ਨਾ ਬਣਾਓ ਭਾਜੀ, ਪਲੀਜ਼ ਨਾ ਬਣਾਓ ਯਾਰ।
ਬਣਾਓ ਭਾਜੀ ਇਹਦੀ ਵੀਡੀਓ ਬਣਾਓ, ਇਹਦੀ ਵੀਡੀਓ ਬਣਾਓ ਇਹਦੀ।
ਤੁਹਾਨੂੰ ਮੈਡਮ ਕਿਸ ਚੀਜ਼ ਦਾ ਡਰ ਹੈ? ਏਦਾਂ ਦੇ ਮਾਮਲੇ 'ਚ ਤਾਂ ਕੁੜੀਆਂ ਮੂਹਰੇ ਹੋ ਹੋ ਕੇ ਬੋਲਦੀਆਂ।
ਹਾਂ ਹਾਂ, ਬਣਾਓ ਇਹਦੀ ਵੀਡੀਓ ਭਾਜੀ।
ਮੈਂ ਕਿੱਦਾਂ ਕਰਾਂ? ਉਹਨੇ ਉਹਨੇ ਬਾਅਦ ਚ ਮੈਨੂੰ ਉਹ ਕਰਨਾ ਹੈ, ਜਲੂਸ।
ਏਦਾਂ ਥੋੜੀ ਹੁੰਦਾ ਮੈਡਮ। ਤੁਸੀਂ ਆਪਣਾ ਆਪਣਾ ਤਾਂ ਰੱਖੋਗੇ ਨਾ ਕੁਛ ਕਿ ਆਹ ਵਾ, ਉਹ ਵੀ ਤਾਂ ਬੋਲਦਾ ਹੀ ਪਿਆ ਵਾ।
ਜਲੂਸ ਤੂੰ ਕੱਢ ਰਹੀ ਆ
ਵਿਜੇ, ਪਲੀਜ਼ ਏਦਾਂ ਨਾ ਕਿ ਹਸਬੰਡ ਨਹੀਂ ਆ।
ਤੇ ਦੱਸ ਨਾ ਤੂੰ। ਪੁਲਿਸ ਬੁਲਾਓ ਭਾਜੀ, ਪੁਲਿਸ ਬੁਲਾਓ ਯਾਰ।
ਹਾਂ, ਹਸਬੰਡ ਹੀ ਹੈ, ਹਸਬੰਡ ਹੀ ਹੈ ਮੇਰਾ, ਹਸਬੰਡ ਹੀ ਹੈ, ਹਸਬੰਡ ਹੈ।
ਕੋਈ ਹਸਬੰਡ ਨਹੀਂ ਹੈਗਾ ਭਾਜੀ, ਪੁਲਿਸ ਬੁਲਾਓ।
ਚਲੋ ਪਲੀਜ਼ ਨਾ ਸੀਨ ਕ੍ਰੀਏਟ ਕਰੋ।
ਬਣਾ ਸੀ। ਭਾਈ, ਕਰੀਓ ਫੋਨ ਪੁਲਿਸ ਨੂੰ ਯਾਰ। ਖੜੇ ਇੱਥੇ ਜਾਓ, ਕੋਈ ਨਾ।
ਭੱਜੀ ਜਾ ਰਿਹਾ, ਭੱਜੀ ਜਾ ਰਿਹਾ। ਮੈਂ ਰੋਕਿਆ ਸੀ ਇੱਕ ਭਾਜੀ ਨੂੰ, ਮੈਂ ਕਿਹਾ ਭਾਜੀ, ਇੱਕ ਇੱਕ ਮਿੰਟ ਇਹਨੂੰ ਪਕੜਨਾ। ਇਹ ਕਿੰਨੇ ਦਿਨ ਤੋਂ ਘਰ ਨਹੀਂ ਆ ਰਹੇ। ਮੈਨੂੰ ਕਹਿੰਦੇ ਮੈਂ ਦਿੱਲੀ ਜਾ ਰਿਹਾ, ਇੱਧਰ ਜਾ ਰਿਹਾ। ਮੈਂ ਹਾਂ ਤੇ ਹਾਂ ਮਿਲਾਈ ਜਾਂਦੀ ਹਾਂ। ਫਿਰ ਮੈਨੂੰ ਅਗਰੈਸਿਵ ਕਰਦੇ ਪਏ।
ਹਾਂਜੀ, ਤੁਸੀਂ ਵੀਡੀਓ ਕਾਲ ਬਣਾ ਰਹੇ
ਇਹਨਾਂ ਨੂੰ ਇਹ ਹਟਦੇ ਹੀ ਨਹੀਂ ਪਏ ਹੈਗੇ
ਮੀਡੀਆ ਤੋਂ,
ਹਾਂਜੀ,
ਭਾਜੀ, ਹਟਦੇ ਹੀ ਨਹੀਂ ਪਏ।
ਮੀਡੀਆ ਤੋਂ।
ਮੈਂ ਕਹਿ ਰਹੀ ਹਾਂ ਵੀਡੀਓ ਨਾ ਬਣਾਓ ਹਜੇ।
ਮੈਡਮ, ਹੱਲਾ ਗੁੱਲਾ ਕਰੋਗੇ ਬਣਾਵਾਂਗੇ।
ਭਾਈ ਪਲੀਜ਼ ਮੈਨੂੰ ਤੁਸੀਂ ਨਹੀਂ ਕੰਪਲੇਂਟ ਨਹੀਂ ਕਰਾਣੀ ਇਹਨਾਂ ਨੂੰ, ਪਲੀਜ਼ ਲੈ ਜਾਓ, ਇੱਕ ਵਾਰ ਲੈ ਜਾਓ।
ਕੋਈ ਕੰਪਲੇਂਟ ਕਰਾਉਣਾ ਚਾਹੁੰਦੇ ਤੁਸੀਂ? ਚਲੋ ਫਿਰ ਬ- ਬਾਜ਼ਾਰ 'ਚ ਜੇ ਕੰਪਲੇਂਟ ਨਹੀਂ ਕਰਾਉਣਾ ਚਾਹੁੰਦੇ, ਫਿਰ ਰਸ਼ ਨਾ ਪਾਓ ਇੱਥੇ।
ਨਹੀਂ, ਫਿਰ ਮੈਂ ਇਹਨਾਂ ਨੂੰ ਕਿਹਾ ਕਿ ਘਰ ਚੱਲੋ ਪਲੀਜ਼। ਮੇਰੇ ਮੰਮੀ
ਤੁਸੀਂ ਘਰ ਕਿਉਂ ਨਹੀਂ ਜਾਂਦੇ?
ਸਰ, ਮੈਂ ਨਹੀਂ ਜਾਣਾ, ਮੇਰਾ ਵਿਆਹ ਹੀ ਨਹੀਂ ਹੋਇਆ।
ਨਹੀਂ ਯਾਰ, ਝੂਠ ਬੋਲਦੇ ਪਏ ਆ, ਝੂਠ
ਮੈਨੂੰ ਮੇਰਾ ਇਹਨੇ ਫੋਨ, ਸਰ, ਮੇਰਾ ਫੋਨ ਤੋੜ
ਦੋ ਮਿੰਟ ਖੜੋ।
ਬੋਲਦੇ ਪਏ ਆ, ਝੂਠ ਬੋਲਦੇ ਪਏ ਆ, ਝੂਠ ਬੋਲਦੇ ਪਏ ਆ, ਝੂਠ ਬੋਲਦੇ ਪਏ ਆ।
ਦਿੰਦੀ ਹੈ, ਮੇਰੀ ਗੱਡੀ ਤੋੜਤੀ। ਇਹਦੀ ਸਿਸਟਰ ਨੇ ਮੈਨੂੰ ਮਨਾ ਕੀਤਾ ਕਿ ਹਜੇ ਘਰੇ ਨਾ ਜਾਈਂ।
ਮੈਂ ਕੁਛ ਨਹੀਂ ਕੀਤਾ, ਝੂਠ ਬੋਲਦੇ ਪਏ ਆ।
ਮੈਂ ਇਹਦੇ ਘਰੇ
ਹੰਗਾਮਾ ਕਰਦੇ ਪਏ।
ਦੋਨੋਂ।
ਮੇਰੇ ਕੋਚਰ ਮਾਰਕੀਟ ਦੇ ਕੋਲ ਹੀ ਇਹਨਾਂ ਨੂੰ ਕੋਈ ਚੱਲਣ ਤਾਂ ਸਹੀ।
ਤੁਹਾਡੇ ਘਰ ਦੇ ਬੁਲਾਓ, ਤੁਹਾਨੂੰ ਘਰ ਦੇ ਬੁਲਾਓ।
ਥਾਣੇ ਚੱਲ ਜਾਈ, ਕੋਚਰ ਮਾਰਕੀਟ।
ਮੈਂ ਸਰ ਇਹਨਾਂ ਦੀ ਮੈਡਮ ਨਾਲ ਗੱਲ ਕੀਤੀ ਹੈ ਤੇ ਉਹ ਕਹਿੰਦੇ ਤੂੰ
ਚਲੋ ਥਾਣੇ ਚਲੋ,
ਇਹਦੇ ਸਿਸਟਰ
ਚਲੋ ਆਓ ਥਾ- ਥਾਣੇ ਆਓ, ਥਾਣੇ ਗੱਲ ਕਰ।
ਕੌਣ ਹੈ, ਕੀ ਹੈ, ਕਿ ਬੁਲਾ ਹੀ ਨਹੀਂ ਰਹੇ ਕਿਸੇ ਨੂੰ।
ਹੈ ਹੀ ਨਹੀਂ ਇਹਨਾਂ ਕੋਲ, ਇਹਨਾਂ ਨੇ ਫਿਰ ਭੱਜ ਜਾਣਾ।
ਫਿਰ ਤੁਹਾਡਾ ਕਿੱਥੇ ਹੈ?
ਭਾਜੀ, ਮੈਂ ਮੈਂ ਮੇਰੇ ਬਾਪੇ
ਤੁਸੀਂ ਕੰਪਲੇਂਟ ਕਰੋ ਨਾ ਕਿਸਾਨ ਨਾਲ ਕਿੱਥੇ ਤੁਸੀਂ।
ਕੰਪਲੇਂਟ ਨਹੀਂ ਕਰਨਾ, ਪਹਿਲੇ ਇਹਨਾਂ ਨੂੰ ਲੈ ਕੇ ਜਾ ਮੇਰੇ ਮੰਮੀ ਦੇ ਕੋਲ। ਇਹ ਮੰਮੀ ਕੋਲ ਵੀ ਨਹੀਂ ਜਾਂਦੇ ਪਏ। ਮੇਰੇ ਕਹਿੰਦੇ ਲੜਾਈ ਨਹੀਂ ਕਰਾਈ ਨਹੀਂ ਹੈਗਾ। ਮੈਂ ਕੀ ਕਰਾਂ? ਇੱਕ ਵਾਰ ਲੈ ਕੇ ਤਾਂ ਜਾਓ ਸਾਰਾ।
ਸਰ, ਮੇਰਾ ਰੋਕਾ ਹੋਇਆ ਅੰਗੇਜਮੈਂਟ ਹੋਈ ਹੈ ਆ ਸਾਡਾ ਕੋਈ ਲਾਵਾ।
ਝੂਠ ਬੋਲਦੇ ਪਏ ਆ, ਵਿਆਹ ਹੋਇਆ, ਵਿਆਹ ਹੋਇਆ, ਵਿਆਹ ਇਹਨਾਂ ਨੇ ਜਵਾਲਾ ਜੀ ਦੇ ਵਿੱਚ ਫੇਰੇ ਕਰਾਏ।
ਬਬਲੂ ਪਿੱਛੇ ਹੋ।
ਸਾਡੀ ਸੈਕਿੰਡ ਮੈਰਿਜ ਹੋਈ ਹੈ ਦੋਨਾਂ ਦੀ। ਚੁੰਨੀ ਚੜਾ ਕੇ ਵਿਆਹ ਹੋਇਆ ਸਾਡਾ, ਚੁੰਨੀ ਚੜਾ ਕੇ ਵਿਆਹ ਹੋਇਆ ਸਾਡਾ।
ਆਜੋ, ਅੱਗੇ ਨੂੰ ਆਜੋ।
ਘਰ ਵਾਲੀ ਹੈ?
ਨਹੀਂ ਸਰ, ਮੈਰਿਜ ਨਹੀਂ ਹੋਈ ਸਾਡੀ।
ਹੈ?
ਮੈਰਿਜ ਨਹੀਂ ਹੋਈ ਜੀ।
ਕੋਈ ਰੋਕਾ ਵਗੈਰਾ ਹੋਇਆ ਤੁਹਾਡਾ?
ਰੋਕਾ ਅੰਗੇਜਮੈਂਟ ਹੋਈ ਬਸ।
ਤੇ
ਪਰ ਚੂੜਾ ਵਗੈਰਾ ਪਾਇਆ ਹੋਇਆ ਕੁੜੀ ਨੇ।
ਉਹ ਉਹਨਾਂ ਨੇ ਤਾਂ ਪਾਇਆ ਹੋਇਆ ਸੀਗਾ ਜੀ, ਜਦੋਂ ਵੈਡਿੰਗ ਅੰਗੇਜਮੈਂਟ ਤੇ ਆਈ ਸੀਗੀ ਉਦੋਂ ਹੀ ਪਾਇਆ ਸੀਗਾ।
ਪਰ ਜੀ ਭਾਈ, ਹੁਣ ਤੁਹਾਡੀ ਗੱਲ ਮੰਨੀਏ ਕਿ ਪੁਲਿਸ ਦੀ ਮੰਨੀਏ?
ਉਹ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਜੀ।
ਪੁਲਿਸ ਕਹਿੰਦੀ ਠੀਕ ਹੈ। ਤੇ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ, ਚੂੜਾ ਪਾਇਆ, ਇਹ ਫੇਕ ਹੈ?
ਸਾਰੇ ਪ੍ਰੂਫ ਹੈਗੇ ਆਪਣੇ ਕੋਲ। ਉਹ ਇਹ ਫੇਕ ਹੈ ਜੀ।
ਤੇ ਫਿਰੋਜ਼ ਗਾ- ਹੋਇਆ ਕੀ ਸੀ ਉੱਥੇ ਫਿਰੋਜ਼ ਗਾਂਧੀ ਮਾਰਕੀਟ
ਤੇ ਤੁਹਾਡੀ
ਫਿਰੋਜ਼ ਗਾਂਧੀ ਮਾਰਕੀਟ ਜੀ, ਮੈਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦਾ, ਇਹ ਜ਼ਬਰਦਸਤੀ ਮੈਨੂੰ ਆਪਣੇ ਨਾਲ ਰਹਿਣ ਲਈ ਮਜਬੂਰ ਕਰ ਰਹੀ ਹੈ।
ਦੀ ਵੀਡੀਓ ਦੱਸੀ ਜਾ ਰਹੀ?
ਤੇ ਸਰ, ਨਾਲੇ ਕਹਿੰਦੇ ਵੀ ਰਸਤਾ ਵੀ ਰੋਕਿਆ ਜਾਂਦਾ, ਕਿੱਥੋਂ ਤੁਸੀਂ ਜੋਬ ਤੇ ਜਾਂਦੇ?
ਹਾਂਜੀ, ਮੇਰੀ ਰੇਕੀ ਕਰਦੀ ਹੈ ਜੀ, ਪਾਰਕਿੰਗ ਵਾਲਿਆਂ ਕੋਲੋਂ ਪੁੱਛਦੀ ਰਹਿੰਦੀ ਹੈ, ਮੇਰੀ ਰੇਕੀ ਕਰਦੀ ਹੈ।
ਹੂੰ।
ਮਤਲਬ ਮੈਨੂੰ ਇਹਨੇ ਜੋਬ 'ਤੇ ਆਉਣਾ ਜਾਣਾ ਔਖਾ ਕੀਤਾ ਪਿਆ ਵਾ, ਨਾ ਮੈਨੂੰ ਕਿਤੇ ਬਾਹਰ ਜਾਣ ਦਿੰਦੀ ਹੈ। ਅਗਰ ਮੈਂ ਕਿਸੇ ਆਫਿਸ ਦੇ ਕੰਮ ਵੀ ਜਾਂਦਾ ਵਾ ਤਾਂ ਮੇਰੀ ਉੱਥੇ ਵੀ ਰੇਕੀ ਕਰਾ ਦਿੰਦੀ
ਕਿੰਨੀ
ਧਮਕੀ ਵੀ
ਹੈ, ਧਮਕੀਆਂ ਵੀ ਦੇ ਰਹੀ ਹੈ ਮੈਨੂੰ ਨਾਲ ਨਾਲ।
ਦੇਰ ਤੋਂ ਇੱਕ ਦੂਜੇ ਨੂੰ ਜਾਣ
ਧਮਕੀਆਂ ਵੀ ਮਿਲ ਰਹੀਆਂ ਭਾਈ?
ਬਿਲਕੁਲ, ਇਹਦੇ ਬ੍ਰਦਰ ਵੱਲੋਂ ਤੇ ਇਹਦੇ ਵੱਲੋਂ।
ਕਿੰਨੀ ਦੇਰ ਤੋਂ ਇੱਕ ਦੂਜੇ ਨੂੰ ਜਾਣਦੇ ਹੋ?
ਅਸੀਂ ਨੀਅਰ ਅਬਾਊਟ ਇੱਕ ਸਾਲ ਤੋਂ ਜੀ।
ਇੱਕ ਸਾਲ ਤੋਂ ਜਾਣਦੇ ਹੋ।
ਹੂੰ। ਤੇ ਜੋ
ਤੇ ਹੁਣ ਅ, ਮਾਮਲਾ ਪੁਲਿਸ ਦੇ ਵਿੱਚ ਆਇਆ, ਕੀ ਕਰ ਰਹੇ?
ਹਾਂ, ਕੋਈ ਨਾ, ਪੁਲਿਸ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਸਾਰਾ ਦੱਸ ਦੇਗੇ।
ਤੇ ਮ- ਤੁਹਾਨੂੰ ਕਹਿੰਦੇ ਇਹ ਵੀ ਲੋਕਾਂ 'ਚ ਭੀੜ ਦੇ ਵਿੱਚ ਕਹਤਾ ਵੀ ਮੋਬਾਈਲ ਲੈ ਕੇ ਭੱਜ ਗਏ ਤੁਸੀਂ।
ਹਾਂ, ਪਹਿਲਾਂ ਮੈਨੂੰ ਉਹਨੇ ਝੂਠ ਕਹਿ ਕੇ ਰੁਕਵਾਇਆ ਸਾਰਿਆਂ ਕੋਲੋਂ ਕਿ ਮੇਰਾ ਪਰਸ ਲੈ ਕੇ ਭੱਜ ਗਿਆ।
ਹਾਂ।
ਫਿਰ ਜਦੋਂ ਸਾਰਿਆਂ ਨੇ ਰੋਕਿਆ, ਫਿਰ ਆ ਕੇ ਕਹਿੰਦੀ ਨਹੀਂ ਨਹੀਂ, ਮੈਂ ਝੂਠ ਬੋਲਿਆ ਸੀਗਾ। ਉਹ ਵੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਦਿਖ ਜਾਏਗੀ।
ਠੀਕ ਆ, ਹੁਣ ਚੌਂਕੀ ਦੇ ਵਿੱਚ ਇਨਸਾਫ ਲਈ ਆਏ ਹੋ?
ਹਾਂਜੀ, ਬਿਲਕੁਲ ਜੀ।
ਤੇ ਮੈਰਿਜ ਕੱਲ ਨੂੰ ਜੇ ਮੈਰਿਜ ਕਰਾਣੀ ਪਈ, ਮੈਰਿਜ ਕਰਾਓਗੇ ਤੁਸੀਂ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ।
ਠੀਕ ਹੈ, ਚਲੋ ਯਾਰ।
ਆਊਟ ਆਊਟ ਹੋ ਗਿਆ ਇਹਨਾਂ ਦਾ, ਆਪਸ ਚ ਬਹਿ ਕੇ ਕਰਾ ਰਹੇ ਆ। ਇਹਨਾਂ ਦਾ ਕਾਫੀ ਹੋ ਚੁੱਕਾ, ਗਿਲੇ ਸ਼ਿਕਵੇ ਕਾਫੀ ਦੂਰ ਹੋ ਚੁੱਕੇ ਇਹਨਾਂ ਦੇ।
ਮੈਂ ਤੁਹਾਡਾ ਹੂੰ ਇੱਕ ਮਿੰਟ, ਇੱਕ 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 ਮਿੰਟ ਭਾਈ, ਇੱਕ ਮਿੰਟ, ਇੱਕ ਮਿੰਟ।
ਹਾਂ,
ਅਹ ਸਰ, ਇਹ ਜਿਹੜਾ ਮਾਮਲਾ ਹੈ, ਇੱਕ ਵੀਡੀਓ ਵਾਇਰਲ ਹੋਈ ਹੈ ਫਿਰੋਜ਼ ਗਾਂਧੀ ਮਾਰਕੀਟ 'ਚ, ਪੂਰਾ ਮੈਟਰ ਕੀ ਹੈ?
ਇਹ ਮੀਆਂ ਬੀਬੀ ਦਾ ਮਰਡਰ ਹੈ। ਉਹਦਾ ਹਸਬੰਡ ਥੋੜਾ ਨਾਰਾਜ਼ ਸੀ ਇਹਨਾਂ ਲੜਕੀ ਨਾਲ, ਘਰ ਨਹੀਂ ਜਾ ਰਿਹਾ ਸੀ।
ਹਾਂ। ਹੂੰ।
ਉਹਨਾਂ ਦਾ ਸ਼ੋਰਟ ਆਊਟ ਹੋ ਗਿਆ ਡਿਸਪਿਊਟ ਇਹਨਾਂ ਦਾ।
ਤੇ ਕਿਹੜੇ ਥਾਣੇ ਦਾ ਮਾਮਲਾ ਸਰ, ਕਿਹੜੀ ਚੌਂਕੀ 'ਚ ਆਏ?
ਚੌਂਕੀ ਕੋਚਰ ਮਾਰਕੀਟ ਦਾ ਏਰੀਆ, ਕੋਚਰ ਮਾਰਕੀਟ, ਥਾਣਾ ਡਿਵੀਜ਼ਨ ਨੰਬਰ ਪੰਜ ਦਾ।
ਤੇ ਤੇ ਸਰ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਐਚ ਸੀ ਰਕੇਸ਼ ਕੁਮਾਰ।
ਸਰ।